ਪੰਜਾਬੀ ਸੰਗੀਤ ਜਗਤ ਵਿੱਚ ਚਿਰਾਂ ਤੋਂ ਸਥਾਪਿਤ ਗਾਇਕ ਕੰਠ ਕਲੇਰ ਦਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਉਹਨਾਂ ਦੀ ਮਹਿਮਾ ਨੂੰ ਦਰਸਾਉਂਦਾ ਧਾਰਮਿਕ ਸ਼ਬਦ ਜੋ ਬੋਲੇ ਸੋ ਨਿਰਭੈ ਸਵਾਮੀ ਗੁਰਦੀਪ ਗਿਰੀ ਜੀ ਪਠਾਨਕੋਟ ਵਾਲਿਆਂ ਨੇ ਕੰਠ ਕਲੇਰ ਦੇ ਦਫ਼ਤਰ ਵਿਖੇ ਰਿਲੀਜ਼ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰੋਡਿਊਸਰ ਕਮਲ ਕਲੇਰ ਨੇ ਦੱਸਿਆ ਕਿ ਇਸ ਸ਼ਬਦ ਦੇ ਲੇਖਕ ਸੁਮਨ ਸ਼ਾਮਪੁਰੀ ਜੀ ਹਨ ਅਤੇ ਸੰਗੀਤ ਅਮਰ ਨੇ ਦਿੱਤਾ ਹੈ। ਇਸ ਸ਼ਬਦ ਦੇ ਪ੍ਰੋਜੈਕਟ ਨੂੰ ਪੰਮ ਮੋਹਰਾਵਾਲਾ ਨੇ ਤਿਆਰ ਕੀਤਾ ਹੈ। ਸ਼ਬਦ ਰਿਲੀਜ਼ ਮੌਕੇ ਸਵਾਮੀ ਗੁਰਦੀਪ ਗਿਰੀ ਜੀ ਨੇ ਸਮੁੱਚੀ ਟੀਮ ਨੂੰ ਵਧਾਈ ਦਿੰਦਿਆਂ ਸਮੂਹ ਸੰਗਤ ਨੂੰ ਇਸ ਸ਼ਬਦ ਨੂੰ ਵੱਧ ਤੋਂ ਵੱਧ ਸੁਣਨ ਅਤੇ ਪਿਆਰ ਦੇਣ ਦੀ ਅਪੀਲ ਕੀਤੀ। ਕੰਠ ਕਲੇਰ ਜੀ ਨੇ ਕਿਹਾ ਕਿ ਜਲਦੀ ਹੀ ਇਸ ਸ਼ਬਦ ਦੀ ਵੀਡੀਓ ਵੱਖ-ਵੱਖ ਅਸਥਾਨਾਂ ਤੇ ਬਣਾ ਕੇ ਰਿਲੀਜ਼ ਕੀਤੀ ਜਾਵੇਗੀ। ਸਮਾਗਮ ਵਿੱਚ ਕਮਲ ਕਲੇਰ, ਸੁਮਨ ਸ਼ਾਮਪੁਰੀ, ਮਦਨ ਜਲੰਧਰੀ, ਸੁਰਿੰਦਰ ਸਮਰਾ ਹਾਜ਼ਰ ਸਨ। ਇਸ ਮੌਕੇ ਸਵਾਮੀ ਗੁਰਦੀਪ ਗਿਰੀ ਜੀ ਪਠਾਨਕੋਟ ਵਾਲਿਆਂ ਅਤੇ ਗਾਇਕ ਕੰਠ ਕਲੇਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਾਰੀਆਂ ਹੀ ਸੰਗਤਾਂ ਨੂੰ ਜੈ ਗੁਰਦੇਵ, ਜੈ ਗੁਰੂ ਰਵਿਦਾਸ। ਜਿਸ ਤਰ੍ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ 12 ਫਰਵਰੀ ਨੂੰ ਆ ਰਹਾ ਹੈ ਤੇ ਵੱਖ-ਵੱਖ ਲੇਖਕ ਤੇ ਕਲਾਕਾਰ ਗੁਰੂ ਜੀ ਦੀ ਮਹਿਮਾ ਨੂੰ ਗਾ ਰਹੇ ਨੇ, ਲਿਖ ਰਹੇ ਨੇ ਤੇ ਇੱਕ ਨਵਾਂ ਜੋ ਸਤਿਗੁਰੂ ਜੀ ਦਾ ਭਜਨ ਹੈ, ਜੋ ਬੋਲੇ ਸੋ ਨਿਰਭੈ, ਜਿਸ ਨੂੰ ਕੰਠ ਕਲੇਰ ਜੀ ਨੇ ਗਾਇਆ ਤੇ ਸੁਮਨ ਸਾਂਪੁਰੀ ਜੀ ਨੇ ਲਿਖਿਆ ਹੋਇਆ ਔਰ ਉਹ ਜਲਦੀ ਆ ਗਿਆ ਹੈ ਮਾਰਕੀਟ ਦੇ ਵਿੱਚ। ਆਪ ਇਸ ਨੂੰ ਜ਼ਰੂਰ ਸੁਣੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਮਾਣੋ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਵਸ ਦੀਆਂ ਜੋ ਅਸਲੀ ਮੌਜਾਂ ਨੇ ਉਹਨਾਂ ਨੂੰ ਮਾਣੋ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਤੁਹਾਡਾ ਆਪਣਾ ਸਾਰਿਆਂ ਦਾ ਕੰਠ ਕਲੇਰ ਜੀ ਤੇ ਸਾਡਾ ਅੱਜ ਇੱਕ ਨਵਾਂ ਗੀਤ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਬੋਲੇ ਸੋ ਨਿਰਭੈ ਰਿਲੀਜ਼ ਕਰ ਰਹੇ ਨੇ ਪਠਾਨਕੋਟ ਵਾਲੇ ਮਹਾਰਾਜ ਜੀ, ਗੁਰੂ ਗੁਰਦੀਪ ਗਿਰੀ ਜੀ ਮਹਾਰਾਜ। ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਉਹ ਸਾਡੇ ਆਫਿਸ ਦੇ ਵਿੱਚ ਉਹਨਾਂ ਨੇ ਚਰਨ ਪਾਏ ਆ ਤੇ ਸੁਮਨ ਸ਼ਾਮਪੁਰੀ ਦਾ ਲਿਖਿਆ ਹੋਇਆ ਗੀਤ ਹੈ ਤੇ ਨਾਲ ਮਦਨ ਜੰਦੀ ਸਾਹਿਬ ਹੈ, ਮੇਰੇ ਮੋਮ ਡੈਡ ਆ, ਸਾਰੀ ਸੰਗਤ ਆਈ ਹੈ ਨਾਲ ਤੇ ਬਹੁਤ ਚੰਗਾ ਲੱਗ ਰਿਹਾ ਜੀ। ਇਸ ਗੀਤ ਨੂੰ ਵੀ ਤੁਸੀਂ ਉਦਾਂ ਹੀ ਪਿਆਰ ਦੇਣਾ ਜਿਵੇਂ ਮੇਰੇ ਪਹਿਲੇ ਸਾਰੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਮੈਂ ਭਜਨ ਗਾਏ ਉਹਨਾਂ ਨੂੰ ਤੁਸੀਂ ਪਿਆਰ ਦਿੰਦੇ ਹੋ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।